ਖੰਨਾ ਦੇ ਬਿੱਲਾ ਵਾਲੀ ਛੱਪੜ ਇਲਾਕੇ 'ਚ ਇੱਕ ਮਹਿਲਾ ਦੀ ਮੌਤ ਤੇ ਵਿਵਾਦ ਹੋ ਗਿਆ। ਇਸ ਮੌਤ ਤੋਂ ਬਾਅਦ ਅ, ਪੇਕੇ ਵਾਲਿਆਂ ਨੇ ਹੱਤਿਆ ਦਾ ਆਰੋਪ ਲਗਾਇਆ। ਦੂਜੇ ਪਾਸੇ ਸਸੁਰਾਲ ਵਾਲਿਆਂ ਨੇ ਇਸ ਨੂੰ ਖੁਦਕੁਸ਼ੀ ਦੱਸਿਆ। ਫਿਲਹਾਲ ਸਿਟੀ ਥਾਣਾ ਪੁਲਿਸ ਨੇ ਲਾਸ਼ ਨੂੰ ਕਬਜ਼ੇ 'ਚ ਲੈ ਕੇ ਮੋਰਚਰੀ 'ਚ ਰਖਵਾ ਦਿੱਤਾ ਹੈ। ਤੋਂ ਦੱਸ ਦਈਏ ਕਿ ਮ੍ਰਿਤਕਾ ਦੀ ਪਹਿਚਾਣ ਅੰਜਲੀ ਦੇ ਤੌਰ ਤੇ ਹੋਈ ਹੈ। ਉਹਦੀ ਢਾਈ ਸਾਲ ਦੀ ਬੇਟੀ ਹੈ। ਮ੍ਰਿਤਕਾ ਦੀ ਮਾਂ ਮੰਜੂ ਅਤੇ ਭੈਣ ਕਾਮਨੀ ਨੇ ਆਰੋਪ ਲਗਾਇਆ ਕਿ ਸਹੁਰੇ ਪਰਿਵਾਰ ਅੰਜਲੀ ਤੰਗ ਕਰਦੇ ਸੀ। ਜਦੋਂ ਅੰਜਲੀ ਨੂੰ ਫੋਨ ਤੇ ਗੱਲ ਕਰਨ ਨੂੰ ਕਹਿੰਦੇ ਸੀ ਤਾਂ ਉਸਦੀ ਗੱਲਾਂ ਤੋਂ ਅਹਿਸਾਸ ਹੁੰਦਾ ਸੀ, ਪਰ ਹੁਣ ਅੰਜਲੀ ਨੇ ਉਹਨਾਂ ਦੇ ਨਾਲ ਖੁੱਲ੍ਹ ਕੇ ਗੱਲ ਨਹੀਂ ਕੀਤੀ। ਕਾਮਨੀ ਮੁਤਾਬਕ ਅੱਜ ਉਸਦੇ ਜੀਜੇ ਦਾ ਫੋਨ ਆਇਆ ਕਿ ਪਹਿਲਾਂ ਬੋਲਿਆ ਕਿ ਅੰਜਲੀ ਬਾਥਰੂਮ 'ਚ ਗਿਰ ਗਈ, ਕੁਝ ਹੀ ਸਮੇਂ ਬਾਅਦ ਫੋਨ ਕੀਤਾ ਕਿ ਜਲਦੀ ਆ ਜਾਓ, ਅੰਜਲੀ ਨੇ ਫਾਹਾ ਲਗਾ ਲਿਆ। ਇਸ ਵਿੱਚ ਉਹਨਾਂ ਨੂੰ ਸ਼ੱਕ ਹੋਇਆ ਕਿ ਅੰਜਲੀ ਨੂੰ ਮਾਰਿਆ ਗਿਆ ਤੇ ਉਧਰ ਪੁਲਿਸ ਪੂਰੇ ਮਾਮਲੇ ਦੀ ਪੜਤਾਲ ਕਰ ਰਹੀ ਹੈ।
ਜਿਹੜੀ ਅੰਜਲੀ ਸੀ, ਇਹ ਤੁਹਾਡੀ ਕੀ ਲੱਗਦੀ ਆ?
ਮੇਰੀ ਬੇਟੀ ਹੋਈ ਸੀ, ਮੇਰੀ ਦੁਰਾਨੀ, ਸਗੀ ਦੁਰਾਨੀ ਦੀ ਬੇਟੀ ਹੈ।
ਕੀ ਲੱਗਦਾ ਤੁਹਾਨੂੰ, ਕੁੜੀ ਨਾਲ ਹਾਦਸਾ ਵਾਪਰ ਗਿਆ ਜਾਂ ਕੋਈ ਇਦਾਂ ਦੀ ਘਟਨਾ ਹੋਈ ਆ ਉਹਦੇ ਨਾਲ?
ਦੇਖੋ ਜੀ, ਘਟਨਾ ਹੀ ਹੋ ਸਕਦੀ ਹੈ ਹੁਣ ਤਾਂ।
ਹੂੰ।
ਜਦ ਇਹੋ ਜਿਹਾ ਕੰਮ ਹੋਇਆ, ਕਦੇ ਇਹਨੇ ਕਦੇ ਕਿਹਾ ਵੀ ਨਹੀਂ ਵੀ ਮੈਂ ਦੁਖੀ ਰਹਿੰਦੀ ਸੀ, ਕਿਆ ਕਦੇ ਇਹਨੇ ਕੁਛ ਕੋਈ ਗੱਲ ਨਹੀਂ ਕੀਤੀ। ਹੁਣ ਤਾਂ ਜੀ ਕੋਈ ਗੱਲ ਲੱਗਦੀ ਹੈ ਵੀ ਤਾਂ ਕੁੜੀ ਨੇ ਆਹ ਕਦਮ ਚੱਕਿਆ।
ਤੁਸੀਂ ਹੁਣ ਕੋਈ ਕਾਨੂੰਨੀ ਕਾਰਵਾਈ ਦੀ ਮੰਗ ਕਰਦੇ ਹੋ?
ਹਾਂਜੀ।
ਅਮਨ ਜੀ, ਕੀ ਅੱਜ ਇੱਥੇ ਹਾਦਸਾ ਹੋਇਆ?
ਹਾਦਸਾ ਤਾਂ ਦੇਖੋ ਜੀ, ਮੈਨੂੰ ਤਾਂ ਪਤਾ ਨਹੀਂ ਵੀ, ਮੈਨੂੰ ਤਾਂ ਢਾਈ ਵਜੇ ਫੋਨ ਗਿਆ।
ਜੀ।
ਕਹਿੰਦੇ ਤੁਹਾਡੀ ਕੁੜੀ ਨੇ ਜੀ ਐਂ ਕਰਕੇ, ਮੇਰੀ ਮੰਮੀ ਨੇ ਫੋਨ ਕੀਤਾ ਵੀ ਜਲਦੀ ਫਟਾਫਟ ਉਰੇ ਪਹੁੰਚ ਵੀ ਤੁਹਾਡੀ ਕੁੜੀ ਨੇ ਸੁਸਾਈਡ ਕਰ ਲਿਆ।
ਕੀ ਨਾਂ ਸੀ ਕੁੜੀ ਦਾ ਜੀ ਨੇ?
ਅੰਜਲੀ ਜੀ।
ਕਿੰਨੀ ਕੁ ਦੇਰ ਹੋ ਗਈ ਉਹਦੀ ਵਿਆਹ ਨੂੰ?
ਵਿਆਹ ਨੂੰ ਚਾਰ ਕੁ ਸਾਲ ਹੋ ਗਏ ਜੀ।
ਅੱਛਾ ਜੀ। ਬੱਚਾ ਬੱਚਾ ਵੀ ਹੈ ਕੋਈ ਉਹਨਾਂ ਦੇ?
ਇਹ ਮੇਰੀ ਮੰਮੀ ਨੇ ਇਹਨਾਂ ਦਾ ਮੈਨੂੰ ਫੋਨ ਗਿਆ ਸੀਗਾ। ਇੱਕ ਗੁੜੀਆ ਹੈ ਜੀ।
ਅੱਛਾ ਜੀ।
ਦੋ ਸਵਾ ਦੋ ਸਾਲ ਦੀ।
ਕੋਈ ਘਰ 'ਚ ਪਹਿਲਾਂ ਦਾ ਇਹਨਾਂ ਦੇ ਸੀ ਇੱਦਾਂ ਵੀ ਕਲੇਸ਼ ਵਗੈਰਾ ਜਾਂ ਕੁਛ ਮਗਰ ਕਰਦੇ?
ਨਹੀਂ, ਪਹਿਲਾਂ ਕੋਈ ਕਲੇਸ਼ ਨਹੀਂ ਸੁਣਿਆ ਜੀ। ਆਹੀ ਦੋ ਚਾਰ ਮਹੀਨੇ ਤੋਂ ਪ੍ਰੋਬਲਮ ਆ ਰਹੀ ਸੀ ਸੁਣਨ ਨੂੰ, ਕਿਉਂਕਿ ਇੱਕ ਤਾਂ ਕੁੜੀ ਦਾ ਜਿਹੜਾ ਪਿਓ ਥੋੜ੍ਹਾ ਪਤਾ ਨਹੀਂ ਡਿਪਰੈਸ਼ਨ ਦੇ ਵਿੱਚ, ਚਾਰ ਪੰਜ ਮਹੀਨੇ ਹੋ ਗਏ ਲਾਪਤਾ।
ਹੂੰ। ਅੱਛਾ ਜੀ।
ਉਹਦੀ ਐਫ ਆਈ ਆਰ ਵਗੈਰਾ ਅਸੀਂ ਸਾਰਾ ਕਰਾਇਆ ਓਕਣ ਵੀ, ਅਤੇ ਉਸ ਤੋਂ ਬਾਅਦ 'ਚ ਜਿਹੜਾ ਘਰ ਵਾਲਾ ਕੰਮਕਾਰ ਕੁਛ ਨਹੀਂ ਕਰਦਾ।
ਹੂੰ। ਇਹਦੇ ਜਿਹੜਾ ਅੰਜਲੀ ਦੇ ਘਰ ਵਾਲਾ?
ਕੁੜੀ ਹਾਂਜੀ, ਕੰਮਕਾਰ ਕੁਛ ਨਹੀਂ ਕਰਦਾ ਜੀ।
ਕੀ ਨਾਂ ਉਹਦਾ?
ਉਹਦਾ ਨਾਮ ਨਹੀਂ, ਹਰਦੀਪ ਸਿੰਘ ਦੀਪੂ।
ਦੀਪੂ ਹੈ, ਦੀਪੂ। ਦੀਪੂ ਹੈ।
ਅੱਛਾ ਜੀ, ਉਹ ਕੋਈ ਕੰਮ ਨਹੀਂ ਕਰਦਾ?
ਕੋਈ ਕੰਮ ਨਹੀਂ ਕਰਦਾ ਜੀ। ਉਹਦਾ ਜਿਹੜਾ ਪਿਓ ਹੈ ਬਿਜਲੀ ਮਹਿਕਮੇ 'ਚ ਰਿਟਾਇਰ ਹੈ, ਉਹ ਰਿਟਾਇਰ ਹੈ, ਉਹਦੀ ਜਿਹੜੀ ਕੋਈ ਪੈਨਸ਼ਨ ਵਗੈਰਾ ਉਹਦੇ ਸਿਰ 'ਤੇ ਗੁਜ਼ਾਰਾ ਚੱਲ ਰਿਹਾ ਉਹਨਾਂ ਦਾ।
ਹੁਣ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਵੀ ਕੁੜੀ ਨੇ ਜਿਹੜੀ ਅੰਜਲੀ ਆ, ਉਹਨੇ ਆਪ ਸੁਸਾਈਡ ਕੀਤਾ ਜਾਂ ਉਹਦੇ ਨਾਲ ਕੋਈ ਘਟਨਾ ਵਾਪਰੀ ਆ?
ਜਨਾਬ, ਅਸੀਂ ਦੇਖੋ ਇਹ ਕਹਾਂਗੇ ਵੀ ਦੇਖੋ ਘਟਨਾ ਵਾਪਰੀ, ਸਾਹਮਣੇ ਹਾਲਾਤ ਦਿਖ ਰਹੇ ਨੇ, ਬੈੱਡ ਦੇ ਪੱਖੇ ਦੀ ਲੈਵਲ ਦੇ ਵਿੱਚ ਸਿਰਫ ਸਾਢੇ ਛੇ ਫੁੱਟ ਦਾ ਫਾਸਲਾ। ਜਿਹੜੇ ਸਰਕਾਰੀ ਮੁਲਾਜ਼ਮ, ਪੁਲਿਸ ਮੁਲਾਜ਼ਮ ਆਏ ਸੀ, ਉਹਨਾਂ ਨੇ ਹੱਥ ਉੱਪਰ ਕਰਕੇ ਪੱਖੇ ਤੋਂ ਉਹਨਾਂ ਦੇ ਹੱਥ ਜਾ ਰਹੇ ਨੇ ਉੱਪਰ, ਤੇ ਕੁੜੀ ਸੁਸਾਈਡ ਕਿਵੇਂ ਕਰ ਲੂ? ਫਿਰ ਸਾਡੇ ਆਉਣ ਤੋਂ ਪਹਿਲਾਂ ਕੁੜੀ ਦੀ ਬੋਡੀ ਨੀਚੇ, ਮੁੰਡਾ ਕਹਿੰਦਾ ਜੀ ਮੈਂ ਇਕੱਲਾ ਲੈ ਗਿਆ ਜੀ।
ਅੱਛਾ, ਮਤਲਬ ਤੁਹਾਡੇ ਆਉਂਦੇ
ਅਜੇ ਸਾਡੀ ਕੁੜੀ ਦੀ ਹਾਈਟ ਲੰਬੀ ਹੈ, ਮੁੰਡੇ ਦੀ ਹਾਈਟ ਘੱਟ ਹੈ।
ਮਤਲਬ ਉਦੋਂ ਤੱਕ ਉਹ ਕੁੜੀ ਨੂੰ ਨੀਚੇ ਲਿਜਾ ਚੁੱਕੇ ਸੀ?
ਇਕੱਲਾ ਲੈ ਜਾ ਚੁੱਕਿਆ ਜੀ। ਉਹ ਕਹਿੰਦਾ ਜੀ ਮੈਂ ਇਕੱਲਾ ਹੀ ਲੈ ਕੇ ਗਿਆ ਜੀ ਤਾਰ ਕੇ ਉੱਪਰੋਂ ਜੀ।
ਹੂੰ, ਅੱਛਾ ਜੀ।
ਹਾਂਜੀ, ਤੁਸੀਂ ਪੌੜੀ ਦਾ ਸਪੇਸ ਦੇਖ ਲਓ ਕਿੰਨਾ ਕੁ ਹੈ, ਉਹ ਕਿਵੇਂ ਇਕੱਲਾ ਲੈ ਜਾਊਗਾ?
ਮਤਲਬ ਤੁਹਾਨੂੰ ਲੱਗਦਾ ਵੀ ਇਕੱਲਾ ਬੰਦਾ ਇਹ ਤਾਂ ਉਤਾਰ ਕੇ ਲਿਜਾ ਸਕਦਾ?
ਬਿਲਕੁਲ ਨਹੀਂ ਜੀ। ਤੁਸੀਂ ਦੇਖੋ ਆਪ ਵੀ ਸ- ਦੇਖੋ, ਡਿਪਾਰਟਮੈਂਟ ਦੇ ਤੁਸੀਂ ਬੰਦੇ ਹੋ, ਉੱਥੇ ਅੰਡਰਵੀਅਰ ਪਿਆ ਕੁੜੀ ਦਾ। ਦੇਖੋ ਮੈਂ ਕਹਿੰਦਾ ਨਹੀਂ ਲੱਗਦਾ ਵੀਡੀਓ 'ਚ ਗੱਲਾਂ, ਸਮੀਜ਼ ਅਲੱਗ ਪਈ ਹੈ, ਠੀਕ।
ਨਹਾने ਕੇ ਲਈ ਆਈ।
ਇਹ ਕਹਿੰਦੇ ਜੀ ਕੁੜੀ ਨਹਾਉਣ ਵਾਸਤੇ ਗਈ ਸੀ, ਨਹਾਉਣ ਜਾਊਗੀ ਜੀ ਉਹ ਬਾਥਰੂਮ 'ਚ ਉੱਥੇ ਹੀ ਜਾਊਗੀ, ਨਾ ਕਿ ਉਰੇ ਆਊਗੀ।
ਹੂੰ।
ਚਲੋ ਜੇ ਕੁੜੀ ਨੇ ਸਾਡੀ ਕੋਈ ਤੰਗ ਪਰੇਸ਼ਾਨ ਵੀ ਸੀ, ਤੁਸੀਂ ਉਹ ਕਰ ਰਹੇ ਸੀਗੇ, ਸੁਸਾਈਡ ਕਰ ਵੀ ਲਿਆ, ਤੁਸੀਂ ਘੱਟੋ ਘੱਟ ਸਾਨੂੰ ਬੁਲਾਓ। ਕੁੜੀ ਨੂੰ ਜੇ ਤੁਸੀਂ ਤਾਰ ਲਿਆ ਤਾਂ ਹਸਪੀਟਲ ਲੈ ਕੇ ਜਾਓ, ਤੁਸੀਂ ਕੋਈ ਡਾਕਟਰ ਤੱਕ ਨਹੀਂ ਬੁਲਾਇਆ।
ਹੁਣ ਤੁਸੀਂ ਕੀ ਮੰਗ ਕਰਦੇ ਹੋ, ਕੀ ਹੋਣਾ ਚਾਹੀਦਾ?
ਅਸੀਂ ਤਾਂ ਮੰਗ ਇਹੀ ਕਰਦੇ ਹਾਂ, ਦੇਖੋ ਜੀ, ਕੁੜੀ ਦਾ ਅਸੀਂ ਪੋਸਟਮਾਰਟਮ ਕਰਾਉਣ ਲੱਗੇ ਹਾਂ। ਅਸੀਂ ਸੰਸਕਾਰ ਨਹੀਂ ਕਰਾਂਗੇ ਜੇ ਸਾਨੂੰ ਕੁੜੀ ਨੂੰ ਇਨਸਾਫ ਨਹੀਂ ਮਿਲਿਆ। ਕੁੜੀ ਇੱਕੋ ਇੱਕ ਕੁੜੀ ਸੀ ਸਾਡੇ, ਕੋਈ ਇਹ ਨਹੀਂ ਹੈਗਾ ਜੀ ਦੋ ਚਾਰ ਕੁੜੀਆਂ, ਸਾਡੀ ਚਾਚੀ ਦੇ ਇੱਕੋ ਇਕੱਲੀ ਇਕੱਲੀ ਕੁੜੀ ਸੀ। ਕੁੜੀ ਨੇ ਪੰਦਰਾਂ ਦਿਨ ਪਹਿਲਾਂ ਫੋਨ ਕੀਤਾ ਸੀ ਆਪਣੇ ਮਾਮੇ ਦੇ ਮੁੰਡੇ ਨੂੰ ਦੇਹਰਾਦੂਨ ਵੀ ਮੈਂ ਤੰਗ ਪਰੇਸ਼ਾਨ ਆ, ਵੀ ਮੇਰਾ ਘਰ ਵਾਲਾ ਨਸ਼ੇ ਪੱਤੇ ਕਰਕੇ ਮੇਰੇ ਨਾਲ ਕੁੱਟਮਾਰ ਕਰਦਾ। ਠੀਕ ਹੈ ਜੀ। ਹਾਂ, ਮੈਂ ਇਹੀ ਕਿਹਾ ਸੀ, ਆ ਰਹੀ ਹੈ ਉਹ ਉੱਥੇ ਪੋਸਟਮਾਰਟਮ ਕਰਾਉਣਾ। ਠੀਕ ਹੈ ਨਾ ਜਨਾਬ?